ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਅਮਨਦੀਪ ਜੱਟਵਲ ਤੋਂ। ਇਸ ਟਾਈਮ ਜਿਹੜਾ ਅਸੀਂ ਨਵਾਂ ਰਾਣਾ ਦੇ ਵਿੱਚ ਮੌਜੂਦ ਹਾਂ।
ਫਾਜ਼ਿਲਕਾ ਦੇ ਪਿੰਡ ਨਵਾਂ ਰਾਣਾ ਦੀ ਸਰਪੰਚ ਅਮਨਦੀਪ ਕੌਰ ਅਤੇ ਉਹਨਾਂ ਦੇ ਪਤੀ ਗੁਰਜੀਤ ਸਿੰਘ ਲਾਹੋਰੀਆ ਵੱਲੋਂ ਪਿੰਡ ਦੀ ਨੁਹਾਰ ਬਦਲਣ ਦੇ ਵਿੱਚ ਕੋਈ ਕੋਰ ਕਸਰ ਨਹੀਂ ਛੱਡੀ ਗਈ। ਪਿਛਲੇ 5 ਸਾਲਾਂ ਦੇ ਵਿੱਚ ਪਿੰਡ ਦਾ ਭਰਪੂਰ ਵਿਕਾਸ ਕਰਵਾਇਆ ਗਿਆ ਅਤੇ ਹਰ ਚੀਜ਼ ਇੱਥੇ ਲਗਵਾਉਣ ਦਾ ਪ੍ਰਯਾਸ ਕੀਤਾ ਗਿਆ, ਚਾਹੇ ਉਹ ਆਰਓ ਹੋਵੇ, ਚਾਹੇ ਉਹ ਪੰਚਾਇਤ ਘਰ ਹੋਵੇ, ਚਾਹੇ ਉਹ ਸਿਲਾਈ ਸੈਂਟਰ ਹੋਵੇ, ਸੜਕਾਂ ਨਾਲੀਆਂ ਹੋਣ ਜਾਂ ਫਿਰ ਹੋਰ ਵੀ ਜਿਹੜੇ ਕੰਮ ਹੈ ਉਹਨਾਂ ਵੱਲੋਂ ਕਰਵਾਏ ਗਏ ਹੈ। ਇਸ ਦੇ ਨਾਲ ਹੀ ਪਿੰਡ ਦੇ ਸ਼ਮਸ਼ਾਨ ਘਾਟ ਦੀ ਵੀ ਇੱਥੇ ਪੂਰੀ ਦੇਖਭਾਲ ਪੰਚਾਇਤ ਵੱਲੋਂ ਕੀਤੀ ਗਈ ਅਤੇ ਸਰਪੰਚ ਅਮਨਦੀਪ ਕੌਰ ਅਤੇ ਉਹਨਾਂ ਦੇ ਪਤੀ ਗੁਰਜੀਤ ਸਿੰਘ ਲਾਹੋਰੀਆ ਦੀ ਅਗਵਾਈ ਦੇ ਵਿੱਚ ਇਹ ਸ਼ਮਸ਼ਾਨ ਘਾਟ ਦੀ ਸੂਰਤ ਹੀ ਬਦਲ ਦਿੱਤੀ ਗਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਬੜਾ ਵਧੀਆ ਸ਼ਮਸ਼ਾਨ ਘਾਟ ਇੱਥੇ ਬਣਾਇਆ ਗਿਆ ਹੈ। ਇਸ ਦੇ ਨਾਲ ਹੀ ਪਿੰਡ ਦੇ ਵਿੱਚ ਹੋਰ ਵੀ ਵਿਕਾਸ ਦੇ ਕੰਮ ਕੀਤੇ ਗਏ ਹਨ। ਪੰਚਾਇਤ ਘਰ ਇੱਥੇ ਬਣਵਾਇਆ ਗਿਆ। ਇਸ ਦੇ ਨਾਲ ਹੀ ਪਿੰਡ ਦੀ ਨੁਹਾਰ ਬਦਲਣ ਦੇ ਵਿੱਚ ਕੋਈ ਕੋਰ ਕਸਰ ਸਰਪੰਚਾਂ ਵੱਲੋਂ ਨਹੀਂ ਛੱਡੀ ਗਈ ਹੈ।
ਗੱਲਬਾਤ ਕਰਦੇ ਹਾਂ ਕਿ ਜਿਹੜਾ ਗੁਰਜੀਤ ਸਰਪੰਚ ਵੱਲੋਂ ਕਿੰਨੇ ਕੁ ਜਿਹੜੇ ਕੰਮ ਕਰਵਾਏ ਗਏ ਸੀਗੇ ਤੇ ਉਸ ਦੇ ਮਸਲੇ ਨੂੰ ਲੈ ਕੇ ਅਸੀਂ ਅੱਜ ਪਿੰਡ ਨਵਾਂ ਰਾਣਾ ਦੇ ਵਿੱਚ ਜਿਹੜੇ ਪਹੁੰਚੇ ਹਾਂ ਤੇ ਗੱਲਬਾਤ ਉਹਨਾਂ ਦੇ ਨਾਲ ਕਰਦੇ ਹਾਂ ਕਿ ਉਹਨਾਂ ਨੇ ਆਦੇ ਕਾਰਜਕਾਲ ਵਿੱਚ ਕਿੰਨੇ ਕੁ ਜਿਹੜੇ ਕੰਮ ਕਰਵਾਏ ਸੀਗੇ ਤੇ ਆਉਣ ਵਾਲੇ ਟਾਈਮ ਵਿੱਚ ਹੋਰ ਕਿੰਨੇ ਕੁ ਕੰਮ ਜਿਹੜੇ ਉਹ ਕਰਵਾ ਸਕਦੇ ਆ। ਚਲੋ ਜੀ, ਮਿਲਦੇ ਹਾਂ ਉਹਨਾਂ ਨੂੰ। ਤੇ ਸਾਡੇ ਨਾਲ ਜਿਹੜੇ ਮੌਜੂਦ ਨੇ ਗੁਰਜੀਤ ਜੀ ਸਰਪੰਚ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿੰਨੇ ਕੁ ਜਿਹੜੇ ਕੰਮ ਸੀ ਉਹਨਾਂ ਵੱਲੋਂ ਜਿਹੜੇ ਕਰਵਾਏ ਗਏ ਸੀਗੇ। ਹਾਂਜੀ ਸਰਪੰਚ ਸਾਹਿਬ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ RB live media channel ਤੇ।
Thank you.
ਤੇ ਆਰੇ 5 ਸਾਲ ਦੇ ਕਾਰਜਕਾਲ ਵਿੱਚ ਕਿੰਨੇ ਕੁ ਜਿਹੜੇ ਕੰਮ ਤੁਹਾਡੇ ਵੱਲੋਂ ਜਿਹੜੇ ਕਰਵਾਏ ਗਏ ਸੀ, ਉਸ ਦੇ ਬਾਰੇ ਅਸੀਂ ਗੱਲਬਾਤ ਅੱਜ ਤੁਹਾਡੇ ਨਾਲ ਕਰਨ ਪਹੁੰਚੇ ਹਾਂ ਜੀ। ਦੱਸੋ ਮਾੜਾ ਜਿਹਾ, ਕਿੰਨੇ ਕੁ ਤੁਹਾਡੇ ਵੱਲੋਂ ਜਿਹੜੇ ਕੰਮ ਕਰਵਾਏ ਗਏ ਸੀਗੇ?
ਕੰਮ ਤਾਂ ਜੀ ਪਹਿਲਾਂ ਤਾਂ ਪਿੰਡ ਵਾਸੀਆਂ ਵੱਲੋਂ ਗੱਲ ਜੋ ਅਸੀਂ ਕੰਮ ਕੀਤੇ ਆ, ਇਸ ਵਾਰੀ ਮੈਂ ਦੁਬਾਰਾ ਤੋਂ ਫਿਰ ਇਲੈਕਸ਼ਨ ਲੜ ਰਿਹਾ। ਇਸ ਤੋਂ ਪਿਛਲਾ ਜਿਹੜਾ ਪਲਾਨ ਸੀ, ਮੇਰੀ ਵਾਈਫ ਸੀ ਸਰਪੰਚ ਅਮਨਦੀਪ ਕੌਰ, ਤੇ ਇਸ ਜੋ ਵੀ ਅਸੀਂ ਪਿੰਡ ਵਾਸੀਆਂ ਦੇ ਕੰਮ ਕਰਵਾਏ ਸੀ, ਇਸ ਵਾਰੀ ਹਰੇਕ ਉਹ ਸਾਨੂੰ ਲੋਕ ਕੰਮਾਂ ਦਾ ਮੁੱਲ ਪਾ ਰਹੇ ਨੇ ਤੇ ਅਸੀਂ ਲੋਕਾਂ ਦੇ ਕੰਮ ਕੀਤੇ ਤਾਂ ਅੱਜ ਲੋਕ ਸਾਡੇ ਨਾਲ ਖੜੇ ਨੇ।
ਜੇ ਆਪਾਂ ਗੱਲ ਕਰੀਏ ਪਹਿਲਾਂ ਜਿਹੜੇ ਸੀ ਜਿਹੜੇ ਇਲੈਕਸ਼ਨ ਦੇ ਪਹਿਲਾਂ ਜਿਹੜੇ ਸਰਪੰਚ ਸੀ ਇਸ ਤੋਂ ਪਹਿਲਾਂ ਦੇ, ਉਹਨਾਂ ਵੱਲੋਂ ਵੀ ਕੁਝ ਕੰਮ ਕਰਵਾਏ ਹੋਣਗੇ ਆਪਣੇ ਟਾਈਮ ਵਿੱਚ। ਜਿਹੜੇ ਹੁਣ ਜਿਹੜੇ ਕੰਮ ਦੇ ਜਿਹੜੇ ਤੁਹਾਡੇ ਕਾਰਜਕਾਲ ਦੇ ਵਿੱਚ ਜਿਹੜੇ ਕੰਮ ਕਰਵਾਏ ਗਏ ਆ, ਉਸ ਦੇ ਮਸਲੇ ਨੂੰ ਲੈ ਕੇ ਕਿੰਨਾ ਕੁ ਜਿਹੜਾ ਫਰਕ ਹੈ, ਉਸ ਦੇ ਬਾਰੇ ਅਸੀਂ ਗੱਲ ਕਰਨਾ ਚਾਹੁੰਦੇ ਹਾਂ।
ਮੇਰੀ ਜਿਹੜੀ ਪੰਚਾਇਤ ਹੈ ਰਾਣਾ ਤੋਂ ਨਿਊ ਰਾਣਾ ਅੱਜ ਤੋਂ 25 ਸਾਲ ਪਹਿਲਾਂ ਅਲੱਗ ਹੋਈ ਸੀ। 25 ਸਾਲ ਪਹਿਲਾਂ ਚਲੋ ਸਾਡੇ ਜਿਹੜੇ ਸ਼ੁਰੂ ਤੋਂ ਸਰਪੰਚ ਬਣੇ ਸੀ, ਸਰਬਸੰਮਤੀ ਨਾਲ ਸਰਪੰਚ ਬਣੇ, ਉਹਨਾਂ ਨੇ ਗੁਰਦੁਆਰਾ ਵਾਸਤੇ ਜਿਹੜੀ ਆਪਾਂ ਨੂੰ ਜਗ੍ਹਾ ਦਿੱਤੀ ਸੀ, ਉਹਦੇ ਵਿੱਚ ਜਿਹੜਾ ਇਸ ਟਾਈਮ ਰਾਮ ਤੇ ਨਵਾਂ ਰਾਣਾ ਦਾ ਗੁਰਦੁਆਰਾ ਸਾਹਿਬ ਬਣਿਆ ਹੈ। ਉਸ ਤੋਂ ਜਿਹੜੇ ਅਗਲੇ ਸਰਪੰਚ ਆਏ, ਉਹਨਾਂ ਨੇ ਜਿਹੜੇ ਆਪਾਂ ਪੰਚਾਇਤ ਘਰ ਦਾ ਰਿਪੇਅਰ ਕੀਤਾ ਹੈ, ਉਹ ਬਹੁਤ ਸੋਹਣੀ ਬਿਲਡਿੰਗ ਬਣਾਈ ਸੀ ਪੰਚਾਇਤ ਘਰ ਦੀ। ਚਲੋ ਟਾਈਮ ਪੈਣ ਨਾਲ ਥੋੜ੍ਹੀ ਖਰਾਬ ਹੋ ਗਈ, ਉਹਨੂੰ ਆਪਾਂ ਰਿਪੇਅਰ ਕਰਕੇ ਦੁਬਾਰਾ ਫਿਰ ਨਵੇਂ ਸਿਰੇ ਤੋਂ ਉਸਾਰਿਆ। ਉਸ ਤੋਂ ਜਿਹੜੇ ਬਾਅਦ ਤੋਂ ਸਰਪੰਚ ਆਏ, ਉਹਨਾਂ ਨੇ ਜਿਹੜੀ ਜ਼ਮੀਨ ਸਾਡੀ ਪੰਚਾਇਤੀ ਜ਼ਮੀਨ, ਉਹ ਅਸੀਂ 1 ਕਿੱਲੇ ਤੋਂ ਹੁਣ 5 ਕਿੱਲੇ ਤੱਕ ਬਣਾਇਆ। ਜੋ ਪਹਿਲਾਂ ਜ਼ਮੀਨ ਸੀ, ਉਹ ਸਾਡੀ 1 ਕਿੱਲਾ ਸੀ। ਉਹਦੇ ਵਿੱਚ ਜਿਹੜਾ ਪਾਣੀ ਦੀ ਜਿਹੜਾ ਹੈ ਨਹੀਂ ਸੀ ਸਾਡੇ ਕੋਲੇ, ਪਾਣੀ ਦੀ ਬੜੀ ਸਮੱਸਿਆ ਸੀ। ਉਹ ਸਾਡੇ ਤੋਂ ਜਿਹੜਾ ਪਹਿਲਾ ਸਰਪੰਚ ਸਾਹਿਬ ਸੀ, ਉਹਨਾਂ ਨੇ ਪਾਣੀ ਦਾ ਪ੍ਰਬੰਧ ਕੀਤਾ। ਔਰ ਗੱਲ ਕਰੀ, ਚਲੋ ਜਿਵੇਂ ਵੀ ਇਹ ਪੁਰਾਣੇ ਸਰਪੰਚਾਂ ਨੇ ਆਪਦੇ ਟਾਈਮ ਤੇ ਜਿਹੜੇ ਕੰਮ ਹੁੰਦੇ ਸੀ, ਜਿਵੇਂ ਹੁਣ ਗੱਲ ਕਰ 14ਵਾਂ ਵਿੱਤ ਆਉਣ ਲੱਗ ਪਿਆ, 15ਵਾਂ ਵਿੱਤ ਆਉਣ ਲੱਗ ਪਿਆ, ਨਰੇਗਾ ਦੇ ਵਿੱਚ ਵੱਧ ਤੋਂ ਵੱਧ ਕੰਮ ਹੋਣ ਲੱਗ ਪਏ। ਪਹਿਲਾਂ ਜਿਹੜਾ ਕੰਮ ਸਿਰਫ ਲੇਬਰ ਦਾ ਕੰਮ ਤਕਰੀਬਨ ਹੁੰਦਾ ਸੀ, ਪੱਕੇ ਕੰਮ ਬਹੁਤ ਘੱਟ ਹੁੰਦੇ ਸੀ। ਜਦੋਂ ਸਾਡੇ ਟਾਈਮ ਆਇਆ, ਕੋਈ ਲੋਕਾਂ ਦੇ ਸਹਿਯੋਗ ਨਾਲ, ਅਫਸਰਾਂ ਦੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਦੇ ਨਾਲ, ਪਿੰਡ ਦਾ ਸਹਿਯੋਗ ਬੜਾ ਵਧੀਆ ਰਿਹਾ। ਉਹਦੇ ਕਰਕੇ ਜਿਹੜਾ ਸੀ ਦਿਨ ਰਾਤ ਇੱਕ ਕਰਕੇ ਅਸੀਂ ਆਪਦਾ ਪਿੰਡ ਜਿਹੜਾ ਕਮ ਸੇ ਕਮ, ਘੱਟੋ ਘੱਟ ਜ਼ਿਆਦਾ ਨਹੀਂ ਤਾਂ 80% ਜਿਹੜੇ ਕੰਮ ਅਸੀਂ ਕੰਪਲੀਟ ਕਰ ਲਿਆ। ਉਹ ਕੰਮਾਂ ਦੇ ਵਿੱਚ ਆ ਜਾਂਦਾ, ਜਿਵੇਂ ਕੋਈ ਪੁਰਾਣੇ ਸਾਡੇ ਬਜ਼ੁਰਗ ਸੀ, ਉਹਨਾਂ ਦੀ ਕੋਈ ਪੈਨਸ਼ਨਾਂ ਹੀ ਲੱਗਣ ਵਾਲੀਆਂ ਜਿਹੜੀਆਂ ਰਹਿੰਦੀਆਂ ਸੀ, ਸਭ ਤੋਂ ਪਹਿਲਾਂ ਜਿਹੜਾ ਸ਼ੁਰੂ ਕੀਤੀਆਂ ਪੈਨਸ਼ਨਾਂ। ਜਿਹੜਾ ਨਰੇਗਾ ਦਾ ਕੰਮ ਸੀ, ਨਰੇਗਾ ਦਾ ਕੰਮ ਬੜਾ ਹੀ ਘੱਟ ਆਉਂਦਾ ਸੀ। ਉਹ ਅਸੀਂ ਕੋਸ਼ਿਸ਼ ਕਰੀਦੀ ਹੈ ਵੀ ਹਰੇਕ ਜਿਹੜਾ ਪਰਿਵਾਰ ਹੈ, ਉਹਨੂੰ 100 ਦਿਨ ਜਿਹੜਾ ਕੰਮ ਦਾ ਹੈ ਉਹ ਇੱਕ ਸਾਲ ਦੇ ਵਿੱਚ ਮਿਲਦਾ ਹੈ, ਤੇ ਸਾਡੀ ਕੋਸ਼ਿਸ਼ ਇਹ ਹੁੰਦੀ ਵੀ 100 ਦਾ 100 ਦਿਨ ਹੀ ਜਿਹੜਾ ਕੰਮ ਦਿੱਤਾ ਜਾਵੇ। ਕੈਟਲ ਸ਼ੈੱਡ ਮੇਰਾ ਚਾਹੇ ਕੋਈ 1 ਕਿੱਲੇ ਵਾਲਾ ਸੀ, ਚਾਹੇ ਕੋਈ ਉਹਨੇ ਕਿਹਾ ਵੀ 100 ਕਿੱਲੇ ਵਾਲਾ ਸੀ, ਹਰੇਕ ਘਰ ਦੇ ਵਿੱਚ ਅਸੀਂ ਕੈਟਲ ਸ਼ੈੱਡ ਜਿਹੜਾ ਉਪਲਬਧ ਕਰਾਇਆ।
ਅਸੀਂ ਪਿੰਡ ਦੇ ਵਿੱਚ ਵੀ ਗਏ ਸੀਗੇ, ਗੱਲਬਾਤ ਵੀ ਜਿਹੜੀ ਲੋਕਾਂ ਨਾਲ ਹੋਈ ਸੀ, ਹਰੇਕ ਨੇ ਹੀ ਤੁਹਾਡਾ ਜਿਹੜੇ ਸਿਫਤ ਕੀਤੀ ਹੈ ਕੰਮ ਦੀ ਵੀ ਬਹੁਤ ਹੀ ਜਿਹੜੇ ਚੰਗੇ ਕੰਮ ਕਰਵਾਏ ਗਏ ਹੈ। ਤੇ ਆਉਣ ਵਾਲਾ ਜਿਹੜਾ ਟਾਈਮ ਹੈ, ਉਹਨਾਂ ਨੇ ਨਾਲ ਅਸੀਂ ਗੱਲ ਕੀਤੀ, ਉਹਨਾਂ ਨੂੰ ਇਹ ਉਹਨਾਂ ਨੇ ਕਿਹਾ ਕਿ ਸਾਨੂੰ ਆਉਣ ਵਾਲੇ ਟਾਈਮ ਵਿੱਚ ਵੀ ਜਿਹੜਾ ਗੁਰਜੀਤ ਰੰਗਾ ਜਿਹੜਾ ਸਾਨੂੰ ਸਰਪੰਚ ਚਾਹੀਦਾ ਹੈ। ਤੇ ਆਉਣ ਵਾਲੇ ਟਾਈਮ ਤੇ ਜਿਹੜਾ ਪਿੰਡ ਦਾ ਜਿਹੜਾ ਇੱਕ ਵਿਸ਼ਵਾਸ ਹੈ ਉਹਨਾਂ ਵੱਲੋਂ ਜਿਹੜਾ ਬਣਾਇਆ ਗਿਆ ਤੁਹਾਡੇ ਵੱਲੋਂ। ਤੇ ਜੇ ਆਪਾਂ ਗੱਲ ਕਰੀਏ ਅੱਗੋਂ ਜਿਹੜਾ ਆਉਣ ਵਾਲਾ ਟਾਈਮ ਹੈ, ਤੁਸੀਂ ਹੋਰ ਕਿਸ ਤਰ੍ਹਾਂ ਦੇ ਕੰਮ ਜਿਹੜੇ ਕਰਨ ਜਾ ਰਹੇ ਹੋ ਜਾਂ ਕਿਵੇਂ ਤਰ੍ਹਾਂ ਦੇ ਜਿਹੜਾ ਅਸੀਂ ਪਿੰਡ ਵਾਸੀ ਨੇ ਜਿਹੜਾ ਤੁਸੀਂ ਜਿਹੜਾ ਦਿਲ ਜਿੱਤ ਸਕਦੇ ਹੋ?
ਚਲੋ ਜਿਹੜਾ ਤੁਹਾਨੂੰ ਲੋਕ ਵਿਸ਼ਵਾਸ ਦੇ ਰਹੇ ਨੇ, ਪਿੰਡ ਵਿੱਚ ਤੁਸੀਂ ਜਾ ਕੇ ਆਏ ਹੋ, ਪਿੰਡ ਦਾ ਸਭ ਤੋਂ ਪਹਿਲਾਂ ਜੇ ਪਿੰਡ ਦਾ ਸਹਿਯੋਗ ਹੈ ਤਾਂ ਤਾਂ ਹੀ ਸਰਪੰਚ ਕੰਮ ਕਰ ਸਕਦਾ ਜੀ। ਜੇ ਪਿੰਡ ਦੇ ਵਿੱਚ ਆਪਾਂ ਲੜਾਈ ਝਗੜੇ ਕਰੀ ਜਾਵਾਂਗੇ ਜਾਂ ਸਰਪੰਚ ਤੇ ਐਲੀਗੇਸ਼ਨ ਲੱਗੀ ਜਾਣਗੇ ਜਾਂ ਅਸੀਂ ਕੋਈ ਕੰਮ ਸਾਂਝੇ ਕੰਮ ਦੇ ਵਿੱਚ ਰੁਕਾਵਟਾਂ ਹੀ ਪਾਈ ਜਾਵਾਂਗੇ, ਉਹ ਕੰਮ ਕਿਸੇ ਪੰਚਾਇਤ ਵੱਲੋਂ ਕੋਈ ਕੰਮ ਨਹੀਂ ਕੀਤਾ ਜਾ ਸਕਦਾ। ਸਾਰੇ ਪਿੰਡ ਦਾ ਪੂਰਾ ਬੜਾ ਵਧੀਆ 5 ਸਾਲ ਸਹਿਯੋਗ ਰਿਹਾ, ਤਾਂ ਜੋ ਕੰਮ ਜਿਹੜੇ ਸਿਰੇ ਲੱਗੇ ਨੇ। ਮੈਂ ਤੁਹਾਨੂੰ ਕੰਮ ਕਰਾਈ ਜਾਂਦਾ ਸੀ। ਕੰਮ ਦੇ ਵਿੱਚ ਸਾਡਾ ਜਿਹੜਾ ਪੰਚਾਇਤ ਘਰ ਹੈ, ਬਹੁਤ ਵਧੀਆ ਰਿਪੇਅਰ ਕਰਕੇ ਅਸੀਂ ਏਸੀ ਜਿਹੜਾ ਫੁੱਲ ਏਸੀ ਜਿਹੜਾ ਪੰਚਾਇਤ ਘਰ ਬਣਾਇਆ। ਉਸ ਤੋਂ ਬਾਅਦ ਕਮਿਊਨਿਟੀ ਹਾਲ ਸੀ, ਕਮਿਊਨਿਟੀ ਹਾਲ ਦੀ ਲੋੜ ਸੀ, ਉਹ ਬਣਵਾਇਆ ਗਿਆ। ਆਂਗਣਵਾੜੀ ਸਾਡੇ ਪਿੰਡ ਦਾ ਗੱਲ ਕਰੀ ਜਿਹੜਾ ਵੀ ਉਹਦੇ ਤਾਂ ਇੰਨਾ ਕੁ ਬੁਰਾ ਹਾਲ ਸੀ ਵੀ ਉਹਦੇ ਥੱਲੇ ਜਿਹੜੇ ਬੱਚੇ ਆਉਂਦੇ ਸੀ, ਉਹ ਬੱਚੇ ਵੀ ਸੇਫ ਨਹੀਂ ਸੀ। ਉਹਨਾਂ ਦੀ ਜਿਹੜੀ ਛੱਤ ਵੀ ਉਹ ਮਤਲਬ ਕੱਚੀ ਛੱਤ ਸੀ। ਉਹ ਅਸੀਂ ਗੱਲ ਸਭ ਤੋਂ ਪਹਿਲਾਂ ਪਹਿਲੇ ਪੰਜ ਜਿਹੜੇ ਸਾਲ ਦੇ ਵਿੱਚ ਅਸੀਂ ਆਂਗਣਵਾੜੀ ਕੰਪਲੀਟ ਕੀਤਾ। ਲੋਕ ਟਾਇਲ ਦੀ ਗੱਲ ਸੀ, ਲੋਕ ਟਾਇਲ ਤਾਂ ਘਰ ਘਰ ਗੱਲ ਕਰੀ, ਜੇ ਕਿਸੇ ਨੇ ਅੰਦਰ ਤੱਕ ਵੀ ਕਹੀਏ ਤਾਂ ਅਸੀਂ ਅੰਦਰ ਤੱਕ ਵੀ ਆਪਦੀ ਮੇਰੀ ਪੰਚਾਇਤ ਵੱਲੋਂ ਲਵਾਈ ਗਈ ਹੈ। ਸ਼ਮਸ਼ਾਨ ਘਾਟ ਦਾ ਬੜਾ ਬੁਰਾ ਹਾਲ ਸੀ, ਇੰਨਾ ਕੁ ਬੁਰਾ ਹਾਲ ਸੀ ਵੀ ਕੀ ਕਹਿੰਦੇ ਆ, ਮੈਂ ਤੁਹਾਨੂੰ ਜੋ ਮੇਰੇ ਕੋਲ ਪੁਰਾਣੀਆਂ ਤਸਵੀਰਾਂ ਪਈਆਂ ਹੋਣਗੀਆਂ, ਮੈਂ ਤੁਹਾਨੂੰ ਉਹ ਵੀ ਦਿਆਂਗਾ। ਤੁਸੀਂ ਸੋਸ਼ਲ ਮੀਡੀਆ ਜਾਂ ਨੈੱਟ 'ਤੇ ਜਿਵੇਂ ਵੀ ਹੈ ਡਾਊਨਲੋਡ ਕਰਿਆ ਜੋ। ਹੁਣ ਤੁਸੀਂ ਪੰਚਾਇਤ ਘਰ ਦੇਖ ਕੇ ਆਏ ਜੇ। ਕੁਰਸੀਆਂ ਟੇਬਲ ਦੀ ਮੰਗ ਸੀ, ਹਰੇਕ ਘਰ ਦੇ ਅੱਗੇ ਕੁਰਸੀ ਟੇਬਲ ਪਹੁੰਚੀ। ਜੇ ਨੌਜਵਾਨਾਂ ਵੱਲੋਂ ਨਸ਼ਾ ਤੋਂ ਦੂਰ ਰਹਿਣ ਲਈ ਕੋਈ ਕ੍ਰਿਕਟ ਕਿੱਟ ਦੀ ਗੱਲ ਹੋਈ, ਕ੍ਰਿਕਟ ਕਿੱਟ ਉਪਲਬਧ ਕਰਾਈ ਗਈ। ਜੇ ਕੋਈ ਵਾਲੀਬਾਲ ਦੀ ਕਿੱਟ ਦੀ ਲੋੜ ਪਈ, ਵਾਲੀਬਾਲ ਕਰਾਇਆ ਗਿਆ। ਸਾਡੇ ਢਾਣੀਆਂ ਦੇ ਜਿਹੜਾ ਪਿੰਡ ਤੋਂ ਦੂਰ ਹੋਣ ਕਰਕੇ ਟੂਟੀਆਂ ਦਾ ਜਿਹੜਾ ਵਾਟਰ ਬਾਕਸ ਦਾ ਪਾਣੀ ਸੀ, ਉਹ ਨਹੀਂ ਸੀ ਪਹੁੰਚਦਾ। ਔਰ ਪਿਛਲੇ 6 ਸਾਲ ਦੇ ਵਿੱਚ ਵਿੱਚ, 6 ਮਹੀਨਿਆਂ ਦੇ ਸਾਲ ਦੇ ਵਿੱਚ ਵਿੱਚ ਅਸੀਂ ਜਿਹੜਾ ਟੂਟੀਆਂ ਦਾ ਪਾਣੀ ਵੀ ਢਾਣੀਆਂ ਤੱਕ ਪਹੁੰਚਾਇਆ ਗਿਆ।
ਜਿਹੜੇ ਸਾਡੇ ਲੇਡੀਜ਼ ਨੂੰ ਸਿਲਾਈ ਸੈਂਟਰ ਦੀ ਲੋੜ ਸੀ, ਉਹ ਆਪਦੇ ਜਦੋਂ ਅਸੀਂ ਸ਼ੁਰੂ ਕੀਤਾ, ਪੰਚਾਇਤ ਸਾਡੀ ਬਣੀ, ਪਹਿਲੇ 6 ਮਹੀਨਿਆਂ ਦੇ ਵਿੱਚ ਸਿਲਾਈ ਸੈਂਟਰ ਹੀ ਖੋਲ੍ਹਿਆ ਗਿਆ ਉੱਥੇ। ਉਸ ਤੋਂ ਬਾਅਦ ਪਬਲਿਕ ਸ਼ੈੱਡ, ਜਿਹੜਾ ਜ਼ਿਮੀਂਦਾਰ ਕਿਸਾਨ ਸੀ, ਜਿਹੜਾ ਸਾਡੇ ਦਾਣਾ ਮੰਡੀ ਹੈ ਪਿੰਡ ਦੇ ਵਿੱਚ, ਰਾਣਾ ਨਿਊ ਰਾਣਾ ਸਾਂਝੀ ਦਾਣਾ ਮੰਡੀ ਹੈ, ਔਰ ਬਾਹਰ ਤੋਂ ਵੀ ਕਈ ਪਿੰਡਾਂ ਦੇ ਉੱਥੇ ਜਿਹੜੇ ਲੋਕ ਨੇ ਫਸਲ ਲੈ ਕੇ ਆਉਂਦੇ ਸੀ ਤੇ ਉੱਥੇ ਵਿੱਚ ਬੈਠਣ ਵਾਸਤੇ ਜਿਹੜੀ ਛਾਂ ਦੀ ਬੜੀ ਜ਼ਿਆਦਾ ਲੋੜ ਸੀ। ਉਹ ਗੱਲ ਸਭ ਤੋਂ ਉਸ ਤੋਂ ਜਿਹੜੀ ਕਿਸਾਨਾਂ ਦੀ ਮੰਗ ਸੀ, ਉਹ ਅਸੀਂ ਪਬਲਿਕ ਸ਼ੈੱਡ ਦਵਾਇਆ ਗਿਆ, ਉੱਥੇ ਪਬਲਿਕ ਸ਼ੈੱਡ ਬਣਾਇਆ ਗਿਆ। ਪੰਚਾਇਤੀ ਜ਼ਮੀਨ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਵੀ ਸਾਡੀ 1 ਕਿੱਲਾ ਪੰਚਾਇਤੀ ਜ਼ਮੀਨ ਸੀ। ਉਸ ਟੋਟਲ ਸਾਡੇ ਕੋਲ ਜਿਹੜੀ ਪੰਚਾਇਤ ਦੀ ਜ਼ਮੀਨ ਹੈ 8 ਕਿੱਲੇ ਆ, ਉਹਦੇ ਵਿੱਚੋਂ ਅਸੀਂ 5 ਕਿੱਲੇ ਜਿਹੜੀ ਜ਼ਮੀਨ ਉਪਜਾਊ ਕਰ ਲਈ ਹੈ, 3 ਕਿੱਲੇ ਜ਼ਮੀਨ ਰਹਿ ਗਈ। ਉਹ ਵਾਹਿਗੁਰੂ ਕਿਰਪਾ ਕਰੇ ਦੁਬਾਰਾ ਸਰਪੰਚ ਬਣੀਏ, ਮੇਰੀ ਪੰਚਾਇਤ ਪੂਰੀ ਬਣੇ ਤੇ ਮੈਂ ਜਿਹੜਾ 3 ਕਿੱਲੇ ਜ਼ਮੀਨ ਹੈ ਉਹ ਵੀ ਉਪਜਾਊ ਕਰਾਂਗੇ ਜੀ। ਨਹਿਰੀ ਖਾਲਿਆਂ ਦੀ ਗੱਲ ਸੀ, ਨਹਿਰੀ ਖਾਲੇ ਕਿਸੇ ਦਾ ਵੀ ਗੱਲ ਜਿੱਥੋਂ ਕਿਸੇ ਨੇ ਕਿਹਾ, ਹਰੇਕ ਖੇਤ ਨਹਿਰ ਤੋਂ ਲੈ ਕੇ ਹਰੇਕ ਖੇਤ ਤੱਕ ਜਿੰਨੇ ਕਿਸੇ ਨੇ ਮੰਗ ਕੀਤੀ ਹੈ, ਜਿਹਨੇ ਸਾਨੂੰ ਮਤਾ ਦਿੱਤਾ, ਉਹਦਾ ਨਹਿਰੀ ਖਾਲਾ ਵੀ ਬਣਵਾਇਆ ਗਿਆ।
ਤੇ ਆਪਾਂ ਗੱਲ ਕਰੀਏ 5 ਸਾਲ ਦੇ ਕਾਰਜਕਾਲ ਵਿੱਚ ਜੇ ਚੰਗੇ ਕੰਮ ਕੀਤੇ ਆ, ਉਹਦੇ ਵਿੱਚ ਜਿਹੜੇ ਇੱਕ ਜਿਹੜਾ ਬੁਰਾਈ ਕਰਨ ਵਾਲੇ ਵੀ ਜਿਹੜੇ ਹੁੰਦੇ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਤਾਂ ਜੀ ਘਰੋਂ ਜੇ ਚੰਗਾ ਕੰਮ ਕਰ, ਕੋਈ ਵੀ ਕੰਮ ਕਰਾਂਗੇ, ਉਹਨੇ ਕਿਹਾ ਵੀ ਜੇ ਘਰੋਂ ਚੱਲੇ ਆ ਤੇ ਮਾੜਾ ਕੰਮ ਪਹਿਲਾਂ ਹੋਣਾ ਹੈ ਤੇ ਚੰਗਾ ਕੰਮ ਬਾਅਦ 'ਚ ਹੋਣਾ ਹੈ। ਕੰਮ ਅਸੀਂ ਕਰਦੇ ਹਾਂ, ਗਲਤੀਆਂ ਉਹਦੇ ਕੋਲ ਹੋਣੀਆਂ ਜੇ ਕੰਮ ਕੀਤੇ ਹੋਣ, ਜੇ ਇੰਨੇ ਕੰਮ ਕੀਤੇ ਉਹਦੇ ਵਿੱਚ ਸਾਡੇ ਕੋਲ ਗਲਤੀਆਂ ਵੀ ਹੋਈਆਂ ਹੋਣੀਆਂ। ਜ਼ਰੂਰੀ ਨਹੀਂ ਕਹਿੰਦੇ ਵੀ ਸਾਰੇ ਕੰਮ ਚੰਗੇ ਹੀ ਕੀਤੇ ਆ, ਜੇ ਕੰਮ ਕਰਾਂਗੇ ਤਾਂ ਗਲਤੀਆਂ ਵੀ ਜ਼ਰੂਰ ਹੋਣਗੀਆਂ।
ਇਹ ਜਿਹੜੇ ਵਿੱਚ ਇਹਦੇ ਵਿੱਚ ਜਿਹੜੀਆਂ ਰੁਕਾਵਟਾਂ ਜਿਹੜੇ ਪਾਉਂਦੇ ਆ ਲੋਕ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਰੁਕਾਵਟਾਂ ਦਾ ਜੀ ਚਲੋ 4.5 ਸਾਲ ਸਾਡੀ ਜਿਹੜੀ ਪੰਚਾਇਤ ਬੜੀ ਵਧੀਆ ਚੱਲੀ, ਕੋਈ ਰੁਕਾਵਟ ਨਹੀਂ ਪਈ ਤੇ ਕੰਮ ਵੀ ਬਹੁਤ ਵਧੀਆ ਹੋਏ ਆ। ਜਿਵੇਂ ਸਾਡੇ ਪਿੰਡ ਦੇ ਸੰਯੋਗ ਦੇ ਨਾਲ ਜਿਹੜੀ ਪੰਚਾਇਤੀ ਜ਼ਮੀਨ ਆ ਉਹਦੇ ਨਾਲ ਉੱਪਰ ਜਿਹੜੀ ਜ਼ਮੀਨ ਸੀ, ਉਹ ਸਾਡੇ ਨਾਲ ਸਰਦਾਰ ਜੀ ਉਹਨਾਂ 10-12 ਕਿੱਲੇ ਜ਼ਮੀਨ ਸੀ। ਜਦੋਂ ਵੀ ਕੋਈ ਨਹਿਰੀ ਪਾਣੀ ਮਤਲਬ ਮੀਂਹ ਦਾ ਬਾਰਿਸ਼ ਆਉਂਦੀ ਨਾ, ਤਾਂ ਉਹ ਸਾਡੀ ਪੰਚਾਇਤੀ ਪਹਿਲਾਂ ਤਾਂ ਡੁੱਬਦੀ ਡੁੱਬਦੀ ਸੀ, ਨਾਲ ਉਹਨਾਂ ਦੀ ਫਸਲ ਡੁੱਬ ਜਾਂਦੀ। ਉਹ ਪਿੰਡ ਦਾ ਸੰਯੋਗ ਰਿਹਾ ਨਾਲ, ਉਹ ਅਸੀਂ ਆ ਜਿਹੜੇ ਲਾਸਟ ਵਾਲੇ 6 ਮਹੀਨੇ ਟਰਮ ਸਾਡੀ ਰਹੀ ਏ, ਇੱਕ ਵਾਰੀ ਜਦੋਂ ਪੰਚਾਇਤਾਂ ਭੰਗ ਕਰਤੀਆਂ, ਪੰਚਾਇਤਾਂ ਭੰਗ ਹੋਣ ਤੋਂ ਬਾਅਦ ਜਿਹੜੇ ਸਾਨੂੰ ਦੁਬਾਰਾ ਫਿਰ 6 ਮਹੀਨੇ ਮੌਕਾ ਮਿਲਿਆ, ਅਸੀਂ ਉਹਦਾ ਜਿਹੜਾ ਪਾਣੀ ਦਾ ਵੀ ਹੱਲ ਕੰਪਲੀਟ ਕਰਤਾ ਜੀ।
ਕੁਝ ਨੌਜਵਾਨਾਂ ਵੱਲੋਂ ਸਾਡੇ ਨਾਲ ਗੱਲਬਾਤ ਕੀਤੀ ਗਈ ਸੀ, ਉਹਨਾਂ ਨੇ ਵੀ ਜਿਹੜਾ ਕਿਹਾ ਵੀ ਸਰਪੰਚ ਨੇ ਬਹੁਤ ਵਧੀਆ ਕੀਤਾ ਹੈ, ਤੇ ਹੋਰ ਵੀ ਜਿਹੜੇ ਪਿੰਡ ਵਾਸੀ ਸੀ ਉਹਨਾਂ ਨੇ ਵੀ ਤੁਹਾਡੀ ਜਿਹੜੀ ਹੈ ਬਹੁਤ ਸਿਫਤ ਕੀਤੀ ਹੈ। ਤੇ ਜਿਹੜੇ ਨੌਜਵਾਨਾਂ ਲਈ ਜਿਹੜੇ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ, ਜਿਹੜੇ ਕਿ ਆਪਾਂ ਦੇਖਦੇ ਹਾਂ ਕਿ ਨਸ਼ਾ ਕਰਨ ਲੱਗ ਜਾਂਦੇ ਆ, ਤੁਹਾਡੇ ਵੱਲੋਂ ਜਿਹੜੇ ਆ ਉਹਨਾਂ ਦੇ ਖੇਡਣ ਦੇ ਲਈ ਵੀ ਇੰਤਜ਼ਾਮ ਕੀਤੇ ਗਿਆ, ਵਾਲੀਬਾਲ, ਕ੍ਰਿਕਟ ਦੇ ਆ ਜਿਹੜੇ ਤੁਸੀਂ ਜਿਹੜੀ ਹੈ ਕਿੱਟ ਵਗੈਰਾ ਦੱਸੀ ਹੈ, ਤੇ ਇਸ ਦੇ ਮਸਲੇ ਨੂੰ ਲੈ ਕੇ ਆਪਾਂ ਜਦ ਗੱਲ ਕਰੀਏ, ਤੁਸੀਂ ਆਉਣ ਵਾਲੇ ਟਾਈਮ ਵਿੱਚ ਜਿਹੜੇ ਹੈ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਮੇਰੀ ਪੰਚਾਇਤ ਨੇ ਜੋ ਫੈਸਲਾ ਕੀਤਾ ਹੈ, ਉਹ ਮੇਰੇ ਮੈਂਬਰ ਨੇ, ਅਸੀਂ ਪਹਿਲੇ 6 ਮਹੀਨਿਆਂ ਦੇ ਵਿੱਚ ਸਾਡੇ ਪਿੰਡ ਰਾਣੇ ਪਿੰਡ ਗਰਾਊਂਡ ਹੈ ਜੀ, ਉਹਦੇ ਵਿੱਚ ਜਿਹੜਾ ਵਾਲੀਬਾਲ ਦਾ ਜਿਹੜਾ ਸਟੇਡੀਅਮ ਹੈ, ਸਰਚ ਲਾਈਟਾਂ ਲਾ ਕੇ ਵਾਲੀਬਾਲ ਦਾ ਜਿਹੜਾ ਸਟੇਡੀਅਮ ਦੀ ਮੰਗ ਹੈ, ਉਹ ਪਹਿਲੇ 6 ਮਹੀਨਿਆਂ ਦੇ ਵਿੱਚ ਵਿੱਚ ਹੀ ਪੂਰਾ ਕਰਾਂਗੇ, ਤਾਂ ਜੋ ਨੌਜਵਾਨ ਨਸ਼ਿਆਂ ਤੋਂ ਦੂਰ ਰਹਿ ਸਕਣ।
ਠੀਕ ਹੈ ਜੀ।
ਹੋਰ ਵੀ ਉਹਨਾਂ ਦੀ ਕਿਸੇ ਤਰ੍ਹਾਂ ਦੀ ਕੋਈ ਵੀ ਮੰਗ ਹੁੰਦੀ ਹੈ, ਅਸੀਂ ਹਰ ਟਾਈਮ ਉਹਨਾਂ ਦੇ ਨਾਲ ਖੜ੍ਹੇ ਹੁੰਦੇ।
ਤੇ ਜਿਹੜੀ ਇਹ ਪਿੰਡ ਦੀ ਪੰਚਾਇਤੀ ਜ਼ਮੀਨ ਸੀ, ਇਸ ਦੇ ਬਾਰੇ ਵੀ ਅਸੀਂ ਗੱਲਬਾਤ ਕਰਾਂਗੇ। ਹਾਂ ਸਰਪੰਚ ਸਾਹਿਬ, ਤੁਹਾਡੇ ਵੱਲੋਂ ਕਿਹੜੇ ਕਿਹੜੇ ਜਿਹੜੇ ਇੱਥੇ ਕੰਮ ਕਰਵਾਏ ਗਏ ਉਹ?
ਕੰਮ ਤਾਂ ਜੀ ਕੰਪਲੀਟ ਕਾਫੀ ਜ਼ਿਆਦਾ ਕਰਾਏ ਗਏ, ਪਰ ਤਾਂ ਜਿਹੜੀ ਆਪਾਂ ਜਗ੍ਹਾ ਤੇ ਖੜੇ ਆ, ਸਾਡੀ ਪਿੰਡ ਨਵਾਂ ਰਾਣਾ ਤੇ ਰਾਣਾ ਦੀ ਜ਼ਮੀਨ ਹੈ 16 ਏਕੜ, ਜਿਹਦੇ ਵਿੱਚ ਸਾਡੀ ਇਹ ਗ੍ਰਾਮ ਪੰਚਾਇਤ ਨਵਾਂ ਰਾਣਾ ਦੀ 8 ਏਕੜ ਜ਼ਮੀਨ ਸੀ, ਜਿਹਦੇ ਵਿੱਚੋਂ ਪਹਿਲਾਂ ਇੱਕ ਸਵਾ ਕੁ ਕਿੱਲਾ ਜਿਹੜੀ ਜ਼ਮੀਨ ਸੀ ਸਾਡੀ ਉਪਜਾਊ ਸੀ। ਉਸ ਤੋਂ ਬਾਅਦ ਅਸੀਂ ਪੂਰੇ ਜਿਹੜਾ 5 ਸਾਲਾਂ ਦੇ ਟਾਈਮ ਦੇ ਵਿੱਚ ਸਾਡਾ ਜਿਹੜਾ 2018 ਤੋਂ ਸ਼ੁਰੂ ਹੋਇਆ ਸੀ, 30 ਦਸੰਬਰ ਤੋਂ, ਅਸੀਂ ਆਪਦੇ ਜਿਹੜੇ ਪਿੰਡ ਦੇ ਸਹਿਯੋਗ ਨਾਲ, ਪੰਚਾਇਤ ਦੇ ਸਹਿਯੋਗ ਨਾਲ ਅੱਜ ਅਸੀਂ ਜਿਹੜੀ ਜ਼ਿਆਦਾ ਨਹੀਂ ਤੇ ਜ਼ਿਆਦਾ ਤੋਂ ਜ਼ਿਆਦਾ 4.25, 4.5, 4.75 ਕਿੱਲੇ ਜਿਹੜੀ ਜ਼ਮੀਨ ਹੈ ਅਸੀਂ ਉਪਜਾਊ ਕਰ ਲਈ, ਜਿਹਦੇ ਵਿੱਚ 4.75, 4, 4.5, 5 ਕਿੱਲੇ ਤੋਂ ਬਾਅਦ ਅਸੀਂ ਜਿਹੜਾ ਨਾਲ ਹੀ ਮੀਆਂਵਾਕੀ ਜੰਗਲ ਲਾਇਆ, ਜਿਹਦੇ 10,000 ਰੁੱਖ ਲੱਗਾ ਹੈ, ਉਹ 6 ਕਨਾਲ ਜਗ੍ਹਾ ਹੋਈ।
ਹੋਰ ਕਿਹੜੇ ਕਿਹੜੇ ਕੰਮ ਹੈ ਜਿਹੜੇ ਤੁਹਾਡੇ ਵੱਲੋਂ ਕਰਵਾਏ ਜਾ ਰਹੇ?
ਕੰਮ ਤਾਂ ਜੀ ਇਸੇ ਜਿਹੜੀ ਇਹ ਜਗ੍ਹਾ ਹੈ ਸਾਰੇ ਪਿੰਡ ਦੇ ਤਕਰੀਬਨ ਨੀਵੀਂ ਜਗ੍ਹਾ ਸੀ, ਇਹਦੇ ਵਿੱਚ ਇੱਥੇ ਸਭ ਤੋਂ ਜਿਹੜਾ ਬਾਰਿਸ਼ ਹੁੰਦੀ ਸੀ ਤੇ ਨਾਲ ਦੀ ਨਾਲ ਹੀ ਇੱਥੇ ਪਾਣੀ ਜਿਹੜਾ ਭਰ ਜਾਂਦਾ ਸੀ। ਉਹ ਸਾਡੇ ਨਾਲ ਜਿਹੜੇ ਨਾਲ ਸਾਡੇ ਸਰਦਾਰ ਬਲਵਿੰਦਰ ਸਿੰਘ, ਉਹਨਾਂ ਦੀ ਜ਼ਮੀਨ 10-12 ਕਿੱਲੇ ਜਿਹੜੀ ਪਾਣੀ ਦੀ ਮਾਰ ਹੇਠ ਆ ਜਾਂਦੀ ਸੀ। ਉਹਦੇ ਵਿੱਚ ਫਿਰ ਅਸੀਂ ਜਿਹੜਾ ਗੱਲ ਕਰੀ ਪੰਚਾਇਤ ਦੇ ਵੱਲੋਂ ਜਿੰਨਾ ਵੀ ਪੈਸਾ ਲਾ ਕੇ ਇਹਦੇ ਵਿੱਚ ਇੱਥੇ ਡੂੰਘੇ ਬੋਰ ਕਰਵਾਏ ਗਏ ਨੇ, ਉਹ ਅੱਗੇ ਨਾਲ ਹੀ ਬੋਰ ਕਰਵਾਏ ਗਏ ਨੇ, ਸਾਰਾ ਬਹੁਤ ਵਧੀਆ ਚੈਂਬਰ ਬਣਵਾਇਆ ਗਿਆ ਹੈ। ਜੋ ਹੁਣ ਬਾਰਿਸ਼ ਹੁੰਦੀ ਹੈ ਤਾਂ ਹੁਣ ਸਾਨੂੰ ਕੋਈ ਟੈਨਸ਼ਨ ਨਹੀਂ, ਕੋਈ ਡਰ ਨਹੀਂ ਵੀ ਜਿਹੜੀ ਸਾਡੀ ਫਸਲ ਖਰਾਬ ਹੋਣ ਤੋਂ ਬਚ ਜਾਂਦੀ।
ਹੁਣ ਵੀ ਤੁਸੀਂ ਮੌਜੂਦਾ ਜਿਹੜੇ ਇਲੈਕਸ਼ਨ ਲੜ ਰਹੇ ਹੋ, ਉਸ ਦੇ ਵਿੱਚ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਵੱਲੋਂ ਕਿਹੜੇ ਕਿਹੜੇ ਅੱਗੋਂ ਕੰਮ ਜਿਹੜੇ ਕਰਵਾਏ ਜਾਣਗੇ? ਇਹ ਤਾਂ 5 ਸਾਲ ਦਾ ਜਿਹੜਾ ਕਾਰਜ ਸੀ ਉਹ ਪੂਰਾ ਹੋ ਗਿਆ, ਅੱਗੋਂ ਸਾਨੂੰ ਦੱਸੋ ਵੀ ਤੁਸੀਂ ਹੋਰ ਕਿਹੜੇ ਕਿਹੜੇ ਕੰਮ ਕਰਵਾਓਗੇ?
ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜੀ ਜਗ੍ਹਾ ਤੇ ਖੜੇ ਆ, ਮੇਰੇ ਨਾਲ ਹੀ ਕਮ ਸੇ ਕਮ ਜ਼ਿਆਦਾ ਨਹੀਂ ਤੇ 6-700 ਵੋਟ ਹੋਏਗੀ, ਜਾਂ ਆਪਾਂ ਘਰ ਗਿਣ ਲਈਏ ਤਾਂ ਘਰ ਵੀ 200-250 ਦੇ ਨੇੜੇ ਤੇੜੇ ਘਰ ਹੋਣਾ ਹੈ। ਸਾਰੇ ਮੇਰੇ ਜਿਹੜੇ ਇਥੋਂ 2.5-3 ਕਿਲੋਮੀਟਰ ਇਹਨਾਂ ਨੂੰ ਪਿੰਡ ਪੈਂਦਾ, ਛੋਟੇ ਬੱਚੇ ਜਿਹੜੇ ਪ੍ਰਾਇਮਰੀ ਤੇ ਮਿਡਲ ਸਕੂਲ ਦੇ ਜਾਂਦੇ ਨੇ। ਤੇ ਮੇਰੀ ਸਰਕਾਰ ਅੱਗੇ ਬੇਨਤੀ ਹੋਵੇਗੀ ਜਿਹੜੇ ਬੱਚਿਆਂ ਵਾਸਤੇ ਆ ਸਭ ਤੋਂ ਪਹਿਲਾਂ ਪ੍ਰਾਇਮਰੀ ਸਕੂਲ ਅਸੀਂ ਜ਼ਮੀਨ ਦਿਆਂਗੇ ਤੇ ਸਾਡੀ ਜਿਹੜੀ ਇੱਥੇ ਪਿੰਡ ਗ੍ਰਾਮ ਪੰਚਾਇਤ ਨਵਾਂ ਰਾਣਾ ਦੇ ਵਿੱਚ ਪ੍ਰਾਇਮਰੀ ਸਕੂਲ ਦਾ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਕੰਮ ਸ਼ੁਰੂ ਕੀਤਾ ਜਾਵੇ।
ਗੱਲਬਾਤ ਹੋਰ ਵੀ ਸਾਡੇ ਨਾਲ ਜਿਹੜੇ ਸੱਜਣ ਨੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੇ ਜਿਹੜੇ ਕੰਮ ਸੀ ਸਰਪੰਚ ਵੱਲੋਂ ਜਿਹੜੇ ਕਰਵਾਏ ਗਏ ਸੀਗੇ। ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਤਰਸੇਮ ਸਿੰਘ ਹੈ ਜੀ।
ਤਰਸੇਮ ਸਿੰਘ ਜੀ, ਕਿਹੜੇ ਕਿਹੜੇ ਕੰਮ ਹੈ ਜਿਹੜੇ ਸਰਪੰਚ ਵੱਲੋਂ ਕਰਵਾਏ ਗਏ ਆ?
ਲਗਭਗ ਸਰਪੰਚ ਸਾਹਿਬ ਵੱਲੋਂ ਸਾਰੇ ਹੀ ਕੰਮ ਕਰਵਾਏ ਗਏ ਨੇ, ਜਿੰਨੇ ਵੀ ਸਾਡੇ ਢਾਣੀਆਂ ਦੇ ਤੇ ਪਿੰਡ ਦੇ ਸੀਗੇ।
5 ਸਾਲ ਦੇ ਕਾਰਜਕਾਲ ਵਿੱਚ ਕਿੰਨੇ ਕੁ ਕੰਮ ਕਰਵਾਏ ਗਏ ਆ, ਜਾਂ ਪਿਛਲੇ ਨੇ ਜਿਹੜੇ ਸੀ ਅਰੇ ਟਾਈਮ ਵਿੱਚ ਕਿੰਨੇ ਕੰਮ ਕਰਵਾਏ, ਉਹਦੇ ਵਿੱਚ ਕਿੰਨਾ ਕੁ ਜਿਹੜਾ ਇਹਨਾਂ ਦਾ ਫਰਕ ਹੈ ਕੰਮ ਦਾ?
ਦਿਨ ਰਾਤ ਦਾ ਫਰਕ ਹੈ ਜੀ। ਪਿਛਲਿਆਂ ਨੇ ਤਾਂ ਕੁਝ ਵੀ ਨਹੀਂ, ਮਤਲਬ ਕਿ ਕੋਈ ਵੀ ਸੁਚੱਜੇ ਢੰਗ ਨਾਲ ਕੋਈ ਵੀ ਕੰਮ ਨਹੀਂ ਹੋਇਆ ਤੇ ਇਸ ਟਰਮ ਦੇ ਵਿੱਚ ਸਾਨੂੰ ਪਤਾ ਲੱਗਾ ਕਿ ਪੰਚਾਇਤਾਂ ਵੀ ਕੋਈ ਕੰਮ ਕਰਦੀਆਂ ਹੁੰਦੀਆਂ ਨੇ।
ਠੀਕ ਹੈ ਜੀ। ਹੁਣ ਜਿਹੜਾ ਆਉਣ ਵਾਲਾ ਟਾਈਮ ਹੈ, ਇਲੈਕਸ਼ਨਾਂ ਦਾ ਟਾਈਮ ਹੈ, ਇਸ ਵਿੱਚ ਜਿਹੜਾ ਕਿਸ ਦੀ ਤੁਸੀਂ ਸਪੋਰਟ ਕਰ ਰਹੇ ਹੋ, ਕਿਵੇਂ ਮਤਲਬ ਕਿਸ ਤਰ੍ਹਾਂ ਦਾ ਸਰਪੰਚ ਤੁਸੀਂ ਜਿਹੜਾ ਚਾਹੁੰਦੇ ਹੋ?
ਅਸੀਂ ਤਾਂ ਗੁਰਜੀਤ ਸਿੰਘ ਵਰਗਾ ਹੀ ਸਰਪੰਚ ਚਾਹੁੰਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ, ਤੇ ਇਸ ਦੀ ਹੀ ਸਪੋਰਟ ਕਰ ਰਹੇ ਹਾਂ।
ਹੋਰ ਜਿਹੜੇ ਸਾਥੀ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਇਸ ਮਸਲੇ ਨੂੰ ਲੈ ਕੇ?
ਬਸ ਇਹੀ ਹੈ ਕਿ ਸੂਝਵਾਨ ਆਪਦਾ ਸਰਪੰਚ ਬਣਾਓ।
ਕੀ ਨਾਮ ਹੈ ਜੀ ਆਪਣਾ?
ਕਰ ਸਿੰਘ।
ਕਰ ਸਿੰਘ ਜੀ, ਕੀ ਕੰਮ ਜਿਹੜੇ ਆ ਸਰਪੰਚ ਵੱਲੋਂ ਜਿਹੜੇ ਇੱਥੇ ਪਿੰਡ ਦੇ ਵਿੱਚ ਕਰਾਏ ਗਏ?
ਸਰਪੰਚ ਵੱਲੋਂ ਜੀ ਸਾਰੇ ਕੰਮ ਕਰਾਏ ਗਏ ਨੇ। ਸਾਰੀਆਂ ਪਿਲਸਣਾਂ ਨਹੀਂ ਲੱਗੀਆਂ ਸੀਗੀਆਂ ਸਾਡੇ ਬਜ਼ੁਰਗਾਂ ਦੀਆਂ, ਉਹ ਵੀ ਸਾਰੀਆਂ ਟੋਟਲ ਲੱਗ ਚੁੱਕੀਆਂ ਨੇ ਤਕਰੀਬਨ ਹੀ। ਤੇ ਸੜਕਾਂ, ਨਾਲੀਆਂ ਤੁਸੀਂ ਵੇਖਦੇ ਪਏ ਜੇ ਗਲੀਆਂ, ਸਾਰਾ ਬਹੁਤ ਵਧੀਆ ਕੰਮ ਕੀਤਾ ਸਰਪੰਚ ਸਾਹਿਬ ਨੇ। ਪੰਚਾਇਤੀ ਜ਼ਮੀਨ ਹੈ, ਉਹਦੇ ਬਾਰੇ ਵੀ ਸਾਰਾ ਵਧੀਆ ਸਾਰੇ ਕੀਤਾ।
ਕੋਈ ਸਟੇਡੀਅਮ ਵਗੈਰਾ ਬਣਾਇਆ ਗਿਆ ਇੱਥੇ?
ਹਾਂ, ਬਣਾਇਆ ਗਿਆ, ਬਣਾਇਆ ਗਿਆ ਜੀ।
ਠੀਕ ਹੈ ਜੀ। ਹੋਰ ਕਿਹੜੇ ਕਿਹੜੇ ਕੰਮ ਕਰਾਏ ਗਏ ਜਿਹੜੇ ਤੁਹਾਡੀ ਨਿਗਾਹ 'ਚ ਨੇ, ਮਾੜਾ ਜਿਹਾ ਦੱਸੋ ਜੀ।
ਹੋਰ ਸਾਰੇ ਕੰਮ ਵਧੀਆ, ਖੇਡਾਂ ਵਾਲੇ ਸਾਰੇ ਬੱਚਾ ਸਟੇਡੀਅਮ ਬਹੁਤ ਵਧੀਆ ਬਣਾਇਆ ਹੋਇਆ, ਸ਼ਮਸ਼ਾਨ ਘਾਟ ਬੜਾ ਵਧੀਆ ਬਣਿਆ ਪਿਆ ਹੈ। ਬਹੁਤ ਵਧੀਆ, ਉੱਥੇ ਚੇਅਰ ਵਗੈਰਾ, ਕੁਰਸੀਆਂ ਵਗੈਰਾ ਸਾਰੇ ਵਧੀਆ ਬਣਾਇਆ ਪਿਆ ਸਾਰਾ। ਪਹਿਲੋਂ ਬੁਰੇ ਹਾਲ ਸੀ ਉੱਥੇ।
ਇਹਨਾਂ ਤੋਂ ਪਹਿਲਾਂ ਜਿਹੜੇ ਸਰਪੰਚ ਮੌਜੂਦਾ ਸੀਗੇ, ਉਹਨਾਂ ਵੱਲੋਂ ਕੋਈ ਕੰਮ ਜਿਹੜੇ ਕਰਾਏ ਗਏ ਸੀਗੇ, ਉਹਨਾਂ ਤੋਂ ਬਾਅਦ ਇਹਨਾਂ ਦੇ ਵਿੱਚ, ਉਹਨਾਂ ਦੇ ਵਿੱਚ ਕਿੰਨਾ ਕੁ ਜਿਹੜਾ ਫਰਕ ਹੈ ਜਿਹੜਾ ਦੱਸੋਗੇ ਸਾਨੂੰ?
ਬਹੁਤ ਜ਼ਿਆਦਾ ਫਰਕ ਹੈ ਜੀ। ਗੁਰਜੀਤ ਸਿੰਘ ਦਾ ਪਹਿਲੋਂ ਸਰਪੰਚ ਬਣੇ ਜੀ, ਜਿਹੜੇ ਬਜ਼ੁਰਗ ਬਣੇ ਸੀ ਪਹਿਲੋਂ, ਉਹ ਕੋਈ ਕੰਮ ਨਹੀਂ ਕਰਾਇਆ ਸੀ ਉਹਨਾਂ ਅਜੇ ਤੱਕ। ਤੇ ਜਦੋਂ ਦਾ ਗੁਰਜੀਤ ਬਣਿਆ, ਇਹਨੇ ਵੱਟ ਕੱਢਤੇ ਸਾਰੇ ਪਿੰਡ ਦੇ, ਵਧੀਆ ਕੰਮ ਕੀਤਾ ਸਾਰੇ।
ਆਉਣ ਵਾਲੇ ਟਾਈਮ ਤੋਂ ਕੀ ਉਮੀਦ ਕਰ ਰਹੇ ਹੋ ਸਰਪੰਚ ਤੋਂ?
ਅਸੀਂ ਤਾਂ ਸਾਨੂੰ ਆਸ ਹੈ ਵੀ ਜਿੱਤੇ ਤੇ ਕੰਮ ਫਿਰ ਅਗਾਂਹ ਹੁਣ ਸਾਰੇ ਬਹੁਤ ਵਧੀਆ ਕੰਮ ਕੀਤੇ ਨੇ ਸਰਪੰਚ ਸਾਹਿਬ ਨੇ।
ਸਰ, ਕੀ ਨਾਮ ਹੈ ਜੀ ਤੁਹਾਡਾ?
ਰਣਜੀਤ ਸਿੰਘ ਮੇਰਾ ਨਾਂ ਹੈ ਜੀ, ਪਿੰਡ ਨਵੇਂ ਰਾਣੇ ਦਾ ਵਾਸੀ ਹਾਂ। ਤੇ ਜਿਹੜਾ ਆਪਣਾ ਸਰਪੰਚ ਸਾਡਾ ਗੁਰਜੀਤ ਸਿੰਘ ਹੈ ਜੀ, ਤੇ ਜੋ ਵੀ ਸਾਡੇ ਕਾਰਜ ਜਿਹੜੇ ਪਿਛਲੇ 25 ਸਾਲਾਂ ਤੋਂ ਨਹੀਂ ਹੋਏ ਸੀ, ਉਹ ਸਰਪੰਚ ਸਾਹਿਬ ਨੇ ਜਿਹੜੇ ਸਾਡੇ ਸਾਰੇ ਕਾਰਜ ਪੂਰੇ ਕੀਤੇ ਨੇ, ਜਿਨ੍ਹਾਂ ਦੇ ਵਿੱਚ ਕੋਈ ਨਹਿਰੀ ਖਾਲੇ, ਜਿੱਦਾਂ ਕੋਈ ਆਪਣਾ ਸਿਵਿਆਂ ਦਾ ਹੋ ਗਿਆ ਜੀ, ਤੇ ਪਿੰਡ ਦੀਆਂ ਸਟੇਡੀਅਮ ਹੋ ਗਿਆ, ਠੀਕ ਹੈ ਜੀ, ਆਂਗਣਵਾੜੀ ਹੋ ਗਈ, ਇਹ ਸਾਰੇ ਕੰਮ ਜਿਹੜੇ ਆ ਸਾਡੇ ਸਰਪੰਚ ਸਾਹਿਬ ਨੇ ਕੀਤੇ ਨੇ। ਤੇ ਜੋ ਵੀ ਰਹਿੰਦੇ ਕੰਮ ਨੇ, ਉਹ ਸਾਨੂੰ ਪੂਰੀ ਉਮੀਦ ਹੈ ਵੀ ਅਗਲੇ ਆਉਣ ਵਾਲੇ ਟਾਈਮ ਦੇ ਵਿੱਚ ਦੁਬਾਰਾ ਕੰਪਲੀਟ ਕਰਨਗੇ।
ਇਹ ਕੰਮ ਨੇ ਜਿਹੜੇ ਹਕੀਕਤ ਦੇ ਵਿੱਚ ਕਰਾਏ ਗਏ ਨੇ?
ਹਾਂਜੀ, ਹਾਂਜੀ, ਬਿਲਕੁਲ ਕਰਾਏ ਗਏ ਨੇ।
ਹੋਰ ਵੀ ਕਿਹੜੇ ਯੁਵਾ ਜਿਹੜੇ ਪੀੜ੍ਹੀ ਇਹਨਾਂ ਦੇ ਨਾਲ ਕੋਈ ਮੌਜੂਦ ਹੈਗਾ ਜਿਹੜਾ ਇਹਨਾਂ ਦੇ ਨਾਲ ਤੁਰ ਰਿਹਾ ਇਸ ਟਾਈਮ?
ਹਾਂਜੀ, ਹਾਂਜੀ, ਸਾਰੇ ਮੌਜੂਦ ਨੇ ਜੀ।
ਆਉਣ ਵਾਲੇ ਇਲੈਕਸ਼ਨ ਤੁਸੀਂ ਸਪੋਰਟ ਕਰ ਰਹੇ ਹੋ ਇਹਨਾਂ ਦੀ?
ਹਾਂਜੀ, ਹਾਂਜੀ, ਬਿਲਕੁਲ ਕਰ ਰਹੇ ਹਾਂ।
ਹੋਰ ਕੀ ਉਮੀਦ ਤੁਸੀਂ ਇਹਨਾਂ ਤੋਂ ਰੱਖਦੇ ਜਿਹੜਾ ਆਉਣ ਵਾਲਾ ਜਿਹੜਾ ਟਾਈਮ ਹੈ?
ਆਉਣ ਵਾਲੇ ਟਾਈਮ ਦੇ ਵਿੱਚ ਉਮੀਦ ਇਹੀ ਰੱਖਦੇ ਹਾਂ ਵੀ ਜੋ ਸਾਡੇ ਕਾਰਜ ਜਿਹੜੇ ਰਹਿੰਦੇ ਨੇ, ਉਹ ਇਹ ਪੂਰੇ ਕਰਨਗੇ, ਸਾਨੂੰ ਪੂਰੀ ਉਮੀਦ ਹੈ ਇਹਨਾਂ ਤੋਂ।
ਕੋਈ ਸੜਕਾਂ ਵਗੈਰਾ ਬਣਾਈਆਂ ਕਿ ਨਹੀਂ?
ਹਾਂਜੀ, ਹਾਂਜੀ, ਬਿਲਕੁਲ।
ਠੀਕ। ਹੋਰ ਵੀ ਸਾਡੇ ਨਾਲ ਜਿਹੜੇ ਸੱਜਣ ਨੇ ਉਹ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਵੀ ਕਰਦੇ ਹਾਂ ਕਿ ਕਿਸ ਤਰ੍ਹਾਂ ਦੇ ਜਿਹੜੇ ਕੰਮ ਹੈ ਜਿਹੜੇ ਗੁਰਜੀਤ ਜੀ ਸਰਪੰਚ ਵੱਲੋਂ ਜਿਹੜੇ ਕਰਾਏ ਗਏ ਸੀ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬਲਜੀਤ ਸਿੰਘ ਵੀਰੇ।
ਬਲਜੀਤ ਸਿੰਘ ਜੀ, ਕਿੰਨੇ ਕੁ ਕੰਮ ਹੈ ਜਿਹੜੇ ਸਰਪੰਚ ਵੱਲੋਂ ਜਿਹੜੇ ਕਰਾਏ ਗਏ ਸੀ ਇੱਥੇ?
ਕੰਮ ਵੀਰੇ ਬਹੁਤ ਸਰਪੰਚ ਸਾਹਿਬ ਨੇ ਕਰਾਏ ਨੇ, ਕੋਈ ਕੰਮਾਂ ਦੀ ਗਿਣਤੀ ਕਰੀਏ ਤੇ ਮੈਨੂੰ ਤਾਂ ਆਪ ਯਾਦ ਨਹੀਂ ਹੁਣ ਕੀ ਕੀ, ਬਹੁਤ ਕੁਝ ਹੋਇਆ ਹੈ ਯਾਰ। ਲੋਕ ਟਾਇਲ ਲੱਗ ਗਈ, ਕੈਟਲ ਸ਼ੈੱਡ ਜਿਹੜੇ ਆਏ ਸੀਗੇ, ਆਂਗਣਵਾੜੀ ਵਗੈਰਾ, ਕਾਫੀ ਕੰਮ। ਸ਼ਮਸ਼ਾਨ ਘਾਟ ਸਾਡਾ ਬੁਰਾ ਹਾਲ ਸੀਗਾ, ਬਹੁਤ ਵਧੀਆ ਸ਼ਮਸ਼ਾਨ ਘਾਟ ਬਣਿਆ। ਹੋਰ ਵੀ ਕੰਮ ਕਾਫੀ, ਇੱਥੇ ਕਿਸਾਨਾਂ ਵਾਸਤੇ ਸ਼ੈੱਡ ਪਿਆ, ਸਾਡੇ ਗੁਰਦੁਆਰਾ ਸਾਹਿਬ ਵੀ ਕੰਮ, ਆਰ ਵਾਲਾ ਕੰਮ, ਨਿੱਕੇ ਮੋਟੇ ਕੰਮ ਜਿਹੜੇ ਆਮ ਘਰਾਂ 'ਚ ਹੁੰਦੇ ਨੇ, ਪਿੰਡਾਂ 'ਚ ਬਹੁਤ ਸਾਰੇ ਕੰਮ ਵਧੀਆ ਹੋਏ ਨੇ।
ਜੇ ਆਪਾਂ ਗੱਲ ਕਰੀਏ ਜਿਹੜਾ 5 ਸਾਲ ਦਾ ਕਾਰਜਕਾਲ ਸੀ, ਇਹਦੇ ਵਿੱਚ ਜਿਹੜੇ ਕੰਮ ਕਰਾਏ ਗਏ ਤੇ ਇਸ ਤੋਂ ਪਹਿਲਾਂ ਵੀ ਕੋਈ ਸਰਪੰਚ ਸੀ ਜਿਹੜੇ ਮੌਜੂਦ ਰਹੇ ਹੋਣਗੇ ਤੇ ਉਹਨਾਂ ਵੱਲੋਂ ਕਿੰਨੇ ਕੁ ਕੰਮ ਕਰਾਏ ਗਏ ਸੀ ਤੇ ਇਸ ਟਾਈਮ ਦੇ ਵਿੱਚ ਕਿੰਨਾ ਕੁ ਫਰਕ ਹੈ, ਤੁਸੀਂ ਸਾਨੂੰ ਦੱਸੋਗੇ ਮਾੜਾ ਜਿਹਾ?
ਮੈਨੂੰ ਤਾਂ ਵੀਰੇ ਜਿੱਥੇ ਤੱਕ ਇਹ ਲੱਗਦਾ ਹੈ ਵੀ ਸਾਡੇ ਪਿੰਡ 'ਚ ਜੋ ਵੀ ਨਿਸ਼ਾਨੀਆਂ ਨੇ, ਇਸ ਸਰਪੰਚ ਸਾਹਿਬ ਦੀ ਦੇਣ ਹੀ ਹੈ ਜੋ ਵੀ ਤੁਸੀਂ ਦੇਖ ਸਕਦੇ ਜੇ। ਪਿਛਲੇ ਕਿਸੇ ਸਰਪੰਚ ਦੀ ਕੋਈ ਦੇਣ ਨਹੀਂ ਪਿੰਡ ਨੂੰ। ਸਾਡੇ ਪੰਚਾਇਤੀ ਜ਼ਮੀਨ ਦਾ ਬਹੁਤ ਬੁਰਾ ਹਾਲ ਸੀਗਾ। ਪੰਚਾਇਤੀ ਜ਼ਮੀਨ ਸਰਪੰਚ ਸਾਹਿਬ ਨੇ ਕਰਵਾਈ, ਜੋ ਪਿਛਲੇ 30-35 ਸਾਲ ਤੋਂ ਟੋਏ ਵੱਜੇ ਪਏ ਸੀ, ਬਹੁਤ ਬੁਰਾ ਹਾਲ ਸੀਗਾ, ਉਹ ਬਾਤ ਕੀਤੀ। ਹੋਰ ਵੀ ਕੰਮ ਬਹੁਤ ਤੇ ਆਉਣ ਵਾਲੇ ਟਾਈਮ 'ਚ ਵੀ ਕਰਨਗੇ ਮੇਰੇ ਹਿਸਾਬ ਨਾਲ, ਸਾਨੂੰ ਬੜੀ ਉਮੀਦ ਇਹਨਾਂ ਤੋਂ।
ਹੁਣ ਸਪੋਰਟ ਕਰਨ ਜਾ ਰਹੇ ਹੋ ਉਹਨਾਂ ਨੂੰ?
ਪੂਰੀ ਪੂਰੀ ਸਪੋਰਟ ਹੈ ਜੀ, ਪੂਰੀ।
ਹੋਰ ਵੀ ਕੋਈ ਸਾਥੀ ਸੱਜਣ ਜਾਂ ਹੈਗੇ ਨੇ ਜਿਹੜੇ ਮੌਜੂਦ ਇਹਨਾਂ ਦੇ ਨਾਲ, ਜਿਹੜੇ ਇਹਨਾਂ ਦੀ ਗੱਲਬਾਤ ਐਵੇਂ ਕਰਦੇ ਹੋਣਗੇ ਵੀ ਜਿਹੜੇ ਕੰਮ ਕਰਾਏ, ਕੋਈ ਵਿਰੋਧ ਵੀ ਹੋਏਗਾ ਇਹਨਾਂ ਦਾ?
ਵਿਰੋਧੀ ਤਾਂ ਫਿਰ ਹੁੰਦੇ ਹੀ ਨੇ ਪਿੰਡ 'ਚ ਜੀ, ਐਡੀ ਗੱਲ ਵੀ ਨਹੀਂ ਵਿਰੋਧ ਨਾ ਹੋਵੇ। ਬਾਕੀ ਕੰਮਾਂ ਵੱਲ ਵੇਖੀਏ ਤੇ ਵਿਰੋਧ ਕਰਨਾ ਨਹੀਂ ਚਾਹੀਦਾ। ਬਾਕੀ ਅੱਗੋਂ ਹੁਣ
ਜਿਨ੍ਹਾਂ ਦਾ ਕੰਮ ਕੀਤਾ ਉਹ ਵਿਰੋਧ ਕਰਦੇ ਪਏ ਨੇ।
ਵਿਰੋਧ ਤਾਂ ਮਾੜਾ ਮੋਟਾ ਪਿੰਡ 'ਚ।
ਲੋਕ ਲਗਾਈ ਗਈ ਇੱਥੇ?
ਲੋਕ ਟਾਇਲ ਘਰ ਘਰ ਵੀਰੇ ਆਈ, ਆਪਣੇ ਇਕੱਲੇ ਛੱਡੋ, ਜਿਹੜੇ ਮਰਜ਼ੀ ਢਾਣੀ ਤੇ ਤੁਸੀਂ ਜਾ ਵੇਖ ਸਕਦੇ ਜੀ, ਕੰਮ ਬੋਲਦੇ ਨੇ ਜੀ ਸਰਪੰਚ ਸਾਹਿਬ ਦੇ ਕੀਤੇ ਹੋਏ।
ਠੀਕ ਹੈ। ਹੋਰ ਵੀ ਜਿਹੜੇ ਸੱਜਣ ਸੀਗੇ, ਉਹਨਾਂ ਵੱਲੋਂ ਕੁਰਸੀਆਂ ਵਗੈਰਾ ਕਹੀਆਂ ਗਈਆਂ ਸੀ, ਇਹ ਵੀ ਮਿਲੀਆਂ ਨੇ ਇੱਥੇ?
ਕੁਰਸੀਆਂ ਮਿਲੀਆਂ, ਬਹੁਤ ਕੁਝ ਮਿਲਿਆ ਵੀਰੇ, ਕੁਰਸੀਆਂ, ਸ਼ੈੱਡ ਐਰਾ ਵਗੈਰਾ, ਜਿਹੜੇ ਜਿੰਨੇ ਵੀ ਕੰਮ ਸੀ ਸਾਰੇ ਹੋਏ ਨੇ ਵੀਰੇ।
Thank you, ਧੰਨਵਾਦ। ਕੀ ਨਾਮ ਹੈ ਜੀ ਆਪਣਾ?
ਨਿਰਮਲ ਸਿੰਘ ਜੀ।
ਨਿਰਮਲ ਸਿੰਘ ਜੀ, ਸਰਪੰਚ ਵੱਲੋਂ ਜਿਹੜੇ ਕੰਮ ਕਰਾਏ ਗਏ ਆ ਉਹ ਵਧੀਆ ਕਰਾਏ ਗਏ ਆ, ਸਾਰੇ ਕਹਿ ਰਹੇ ਆ, ਤੇ ਤੁਹਾਨੂੰ ਕੀ ਕੀ ਚੰਗਾ ਲੱਗ ਰਿਹਾ ਜਿਹੜੇ ਸਰਪੰਚ ਨੇ ਜਿਹੜੇ ਕੰਮ ਕਰਾਏ, ਮਾੜੇ ਦੱਸੋ ਸਾਨੂੰ।
ਸਾਨੂੰ ਜੀ ਬਹੁਤ ਵਧੀਆ ਲੱਗਾ। ਇਸ ਜਿਹੜੇ 5 ਸਾਲਾਂ 'ਚ ਬਹੁਤ ਕੰਮ ਹੋਏ ਨੇ। ਪਿਛਲੇ ਜਿੰਨੇ ਵੀ ਸਰਪੰਚ ਸੀ ਉਹਨਾਂ ਤੋਂ ਵੱਧ ਚੜ੍ਹ ਕੇ ਕੀਤੇ ਨੇ ਸਰਪੰਚ ਨੇ।
ਠੀਕ ਹੈ ਜੀ।
ਹਾਂਜੀ।
ਕਿਹੜੇ ਕਿਹੜੇ ਕੰਮ ਕੀਤੇ, ਕੋਈ ਸਾਨੂੰ ਗਿਣਾਓਗੇ ਮਾੜੇ ਜਿਹੇ?
ਹਾਂਜੀ, ਲਾਓ ਟਾਇਲਸ ਲੱਗੀ ਹੈ ਜੀ, ਹਰੇਕ ਢਾਣੀਆਂ ਤੇ ਲੱਗੀ ਹੈ। ਪਿੰਡ ਦੇ ਜਿਵੇਂ ਆ ਬੈਂਚ ਨੇ ਸਾਰੇ ਪੰਚਾਇਤ ਨੂੰ ਉਹ ਮਿਲੇ ਨੇ ਜੀ। ਕੋਈ ਲਾਈਟਾਂ ਦਾ ਕੰਮ ਉਹ ਕੀਤਾ ਜੀ, ਸ਼ੈੱਡਾਂ ਦਾ ਕੰਮ ਉਹ ਕੀਤਾ, ਸਭ ਸਭ ਕੰਮ ਹੋਏ ਨੇ ਜੀ।
ਸਾਰੇ ਕੰਮ ਕਰਾਏ ਗਏ?
ਹਾਂਜੀ ਹਾਂਜੀ।
ਆਉਣ ਵਾਲੇ ਟਾਈਮ ਵਿੱਚ ਕੀ ਮਿਹਨਤ ਕਰ ਰਹੇ ਹੋ, ਕਿਸ ਤਰ੍ਹਾਂ ਦਾ ਤੁਸੀਂ ਸਰਪੰਚ ਚਾਹੁੰਦੇ ਹੋ ਆਉਣ ਵਾਲੇ ਟਾਈਮ ਵਿੱਚ?
ਆਉਣ ਵਾਲੇ ਟਾਈਮ ਤੇ ਵੀ ਅਸੀਂ ਤਾਂ ਇਸ ਸਰਪੰਚ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਜੋ ਵੀ ਕੰਮ ਰਹਿੰਦੇ ਵੀ ਨੇ ਉਹ ਵੀ ਕਰਾਂਗੇ ਜੀ।
ਹੋਰ ਸੱਜਣ ਜਿਹੜੇ ਮਿੱਤਰ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਇਸ ਮਸਲੇ ਨੂੰ ਲੈ ਕੇ, ਵੀ ਜਿਹੜੇ ਸਰਪੰਚ ਹੀ ਲੈ ਕੇ?
ਇਹੋ ਹੀ ਕਹਾਂਗੇ ਵੀ ਅਸੀਂ ਇਹ ਸਰਪੰਚ ਦੇ ਨਾਲ ਆ, ਸਾਰਾ ਪਿੰਡ ਇਹਦੇ ਨਾਲ ਹੈ, ਜਿਵੇਂ ਇਹ ਕਹਿਣਗੇ ਉਵੇਂ ਹੋਵੇਗਾ ਜੀ।
ਕਹਿਣ ਦਾ ਮਤਲਬ ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ।
ਓਕੇ।
ਹੋਰ ਵੀ ਜਿਹੜੇ ਪਿੰਡ ਵਾਸੀ ਸਾਡੇ ਨਾਲ ਮੌਜੂਦ ਨੇ, ਕਿਸਾਨ ਨੇ ਜਿਹੜੇ ਪਿੰਡ ਦੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੇ ਜਿਹੜੇ ਕੰਮ ਹੈ ਪਿੰਡ ਦੇ ਸਰਪੰਚ ਵੱਲੋਂ ਕਰਵਾਏ ਗਏ ਸੀ ਜਾਂ ਨਹੀਂ ਕਰਵਾਏ ਗਏ ਸੀ, ਇਹਦੇ ਪਿੱਛੇ ਕਿੰਨਾ ਕੁ ਸੱਚ ਹੈ, ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਸੁਖਚੈਨ ਸਿੰਘ ਜੀ।
ਸੁਖਚੈਨ ਸਿੰਘ ਜੀ, ਕਿੰਨੇ ਕੁ ਕੰਮ ਜਿਹੜੇ ਸਰਪੰਚ ਵੱਲੋਂ ਕਰਾਏ ਜਾ ਰਹੇ ਆ?
ਕੰਮ ਜੀ ਬਹੁਤ ਹੋਏ ਨੇ ਪਿਛਲੇ ਇਹਦੀ ਸਰਪੰਚੀ ਵਿੱਚ, ਸੋਨੂੰ ਸਰਪੰਚ ਸਾਹਿਬ ਦੀ ਸਰਪੰਚੀ ਵਿੱਚ। ਮੰਨ ਲਓ ਵਾਟਰ ਬਾਕਸ ਦਾ ਪਾਣੀ ਹੈ, ਟੂਟੀਆਂ ਦਾ ਪਾਣੀ ਹਰੇਕ ਘਰ ਦੇ ਵਿੱਚ ਪਹੁੰਚਿਆ ਹੈ। ਉਸ ਤੋਂ ਬਾਅਦ ਲੋਕ ਟਾਇਲ ਹੈ, ਹਰੇਕ ਮੰਨ ਲਓ ਲੱਗੀ ਹਰੇਕ ਦਾ ਰਸਤੇ ਦੇ ਉੱਤੇ ਲੋਕ ਟਾਇਲ ਲਵਾਈ ਹੈ। ਉਸ ਤੋਂ ਬਾਅਦ ਬੁਢਾਪਾ ਪੈਨਸ਼ਨਾਂ ਲਵਾਈਆਂ ਨੇ ਹਰੇਕ ਘਰ ਦੇ ਵਿੱਚ ਬਜ਼ੁਰਗਾਂ ਦੀਆਂ। ਤੇ ਫਿਰ ਉਸ ਤੋਂ ਬਾਅਦ ਪਾਣੀ ਦਾ ਸਭ ਕੁਝ ਮੰਨ ਲਓ, ਫਿਰ ਪੰਚਾਇਤੀ ਜ਼ਮੀਨ ਬਣਾਈ ਹੈ ਜੀ, 5 ਕਿੱਲੇ 5 ਏਕੜ ਪੰਚਾਇਤੀ ਜ਼ਮੀਨ ਬਣਾ ਕੇ ਉਹ ਉਪਜਾਊ ਕੀਤੀ ਹੈ ਜੀ। ਉਹ ਤੋਂ ਉਹਦਾ ਜਿਹੜਾ ਆਮਦਨ ਹੁੰਦੀ ਹੈ ਉਹ ਜਿੱਥੇ ਆਪ ਮਰਜ਼ੀ ਲਗਾ ਸਕਣਾ ਜੀ।
ਇਸ ਤੋਂ ਪਹਿਲਾਂ ਜਿਹੜਾ ਕੋਈ ਵੀ ਸਰਪੰਚ ਰਿਹਾ ਸੀ, ਉਹਨੇ ਇੰਨਾ ਕੰਮ ਕੀਤਾ ਸੀ ਘਰੇ ਟਾਈਮ ਦੇ ਵਿੱਚ?
ਨਹੀਂ ਜੀ, ਇਹਨਾਂ ਦੀ ਪੰਚਾਇਤੀ ਵਿੱਚ ਬਹੁਤ ਬਹੁਤ ਵਧੀਆ ਕੰਮ ਹੋਇਆ ਜੀ।
ਤਾਂ ਇਸੇ ਤਰ੍ਹਾਂ ਹੀ ਨਵੀਂ ਨਵੀਂ ਅਪਡੇਟ ਦੇ ਨਾਲ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਦੇਖਦੇ ਰਹੋ RB Live Media, ਤੁਹਾਡਾ ਆਪਣਾ ਚੈਨਲ।